ਤਸਵੀਰ ਮੂਰਤੀ ਨਾਲ ਜਾਂ ਕਿਸੇ ਹੋਰ ਦੇਵੀ ਦੇਵਤੇ ਤੇ ਆਪਣਾ ਆਸਰਾ ਨਹੀਂ ਟਿਕਾਉਂਦਾ, ਲੱਭਦਾ ਨਹੀਂ। ਕਿਉਂਕਿ ਗੁਰੂ ਸਾਹਿਬ ਦੀ ਬਾਣੀ ਨੇ ਸਪਸ਼ਟ ਕਿਹਾ ਜੀ, ਜਿਨ੍ਹਾਂ ਨੇ ਬੜਾ ਅੱਜ ਰੌਲਾ ਪਾਇਆ ਨਾ, ਮਹਾਰਾਜ ਨੇ ਸਪਸ਼ਟ ਕਿਹਾ, ਪੰਡਤ ਮੁੱਲਾ ਛਾਡੇ ਦੋਊ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਜੋ ਲਿਖ ਦੀਐ, ਛਾਡ ਚਲੇ ਹਮ ਕੁਛ ਨ ਲਈਐ। ਸਾਡੀ ਤਾਂ ਵਿਚਾਰ ਵੱਖਰੀ ਹੈ, ਨਾ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਸਾਡੀ ਤਾਂ ਬੜੀ ਵਿਚਾਰ ਅਲਹਿਦੀ ਹੈ, ਵੱਖਰੀ ਹੈ ਨਾ। ਗੁਰੂ ਗ੍ਰੰਥ ਸਾਹਿਬ ਦੇ ਕੀਮਤੀ ਬਚਨ ਨੇ, ਪਰ ਸਤਿਗੁਰ ਮਹਾਰਾਜ ਦੇ ਗੁਰਬਾਣੀ ਵਿੱਚ ਵਰਤੇ ਸ਼ਬਦਾਂ ਨੂੰ ਅਸੀਂ ਤੋੜ ਮਰੋੜ ਕੇ ਪੇਸ਼ ਕਰਦੇ ਹਾਂ। ਇੱਥੇ ਇਸ ਤਰ੍ਹਾਂ ਇਹ ਸ਼ਬਦ ਵਰਤੇ, ਇੱਥੇ ਇਸ ਤਰ੍ਹਾਂ ਇਹ ਸ਼ਬਦ ਵਰਤਿਆ। ਠੀਕ ਹੈ, ਗੁਰਬਾਣੀ ਵਿੱਚ ਸ਼ਬਦ ਸਾਰੇ ਵਰਤੇ ਹੋਏ ਨੇ ਜੀ। ਆਪਾਂ ਸ਼ਬਦ ਪੜ੍ਹਦੇ ਹਾਂ, ਸਤਿਗੁਰ ਕਬੀਰ ਸਾਹਿਬ ਜੀ ਦਾ ਸ਼ਲੋਕ ਆਉਂਦਾ ਹੈ, ਕਬੀਰ ਰਾਮ ਕਹਿਨ ਮੈਂ ਭੇਦ ਹੈ ਤਾ ਮੈਂ ਇੱਕ ਵਿਚਾਰ, ਇਹ ਵੀ ਸ਼ਬਦ ਵਰਤਿਆ, ਸ਼ਲੋਕ ਆਇਆ। ਬੜਾ ਅੰਤਰ ਆ, ਬੜਾ ਫਰਕ ਹੈ। ਸੋਈ ਰਾਮ ਸਭੈ ਕੈ ਸੋਈ ਕੌਤਕਹਾਰ। ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਬੇਅੰਤ ਤਰ੍ਹਾਂ ਦੇ ਆਉਂਦੇ ਨੇ। ਰਾਮ ਸ਼ਬਦ ਬਹੁਤ ਵਾਰ ਆਇਆ ਜੀ। ਰਾਮ ਸ਼ਬਦ ਦੋਵੇਂ ਪੱਖਾਂ ਤੋਂ ਆਇਆ। ਇੱਕ ਪੱਖ ਉਹ ਜਿੱਥੇ ਰਾਮ ਸ਼ਬਦ ਪਰਮਾਤਮਾ ਦੇ ਪਰਥਾਏ ਵਰਤਿਆ ਹੋਇਆ ਹੈ, ਅਕਾਲ ਪੁਰਖ ਵਾਹਿਗੁਰੂ ਦੇ ਪਰਥਾਏ ਵਰਤਿਆ ਹੋਇਆ, ਰਮਿਆ ਹੋਇਆ ਰਾਮ, ਰਮਈਆ ਕੇ ਗੁਣ ਚੇਤ ਪ੍ਰਾਨੀ। ਇੱਕ ਸ਼ਬਦ ਉਹ ਆਇਆ, ਸਤਿਗੁਰੂ ਜੀ ਕਹਿੰਦੇ, ਪਾਂਡੇ ਤੁਮਰਾ ਰਾਮ ਚੰਦ ਸੋ ਭੀ ਅਬ ਦੇਖਿਆ ਥਾ। ਰਾਵਣ ਸੇਤੀ ਸਰਵਰ ਹੋਈ, ਘਰ ਕੀ ਜੋ ਗਵਾਈ ਥੀ। ਮਹਾਰਾਜ ਨੇ ਵੀ ਵਰਤਿਆ ਨਾ। ਹੁਣ ਇੱਥੇ ਸ਼ਬਦਾਂ ਨੂੰ ਕਈ ਵਾਰ ਅਸੀਂ ਇਸ ਤਰ੍ਹਾਂ ਪੇਸ਼ ਕਰਦੇ ਹਾਂ, ਧਾਰਮਿਕ ਰੰਗਤ ਦੇ ਕੇ ਜਾਂ ਕੱਟੜਤਾ ਦੇ ਕੇ ਪਤਾ ਨਹੀਂ ਕਿਸ ਤਰ੍ਹਾਂ ਵਿਵਾਦ ਵੱਡੇ ਵੱਡੇ ਬਣਾਏ ਜਾਂਦੇ ਨੇ, ਪਰ ਗੁਰੂ ਸਾਹਿਬ ਦੀ ਬਾਣੀ ਤਾਂ ਵਿਵਾਦਾਂ ਨੂੰ ਖਤਮ ਕਰਦੀ ਹੈ, ਗੁਰੂ ਸਾਹਿਬ ਦੀ ਬਾਣੀ ਤਾਂ ਝਗੜਿਆਂ ਨੂੰ ਖਤਮ ਕਰਦੀ ਹੈ। ਮਹਾਰਾਜ ਨੇ ਸਪਸ਼ਟ ਕਹਿ ਦਿੱਤਾ, ਭਾਈ ਸਾਡੀ ਵਿਚਾਰ ਬੜੀ ਵੱਖਰੀ ਹੈ, ਸਾਡੀ ਵਿਚਾਰ ਬੜੀ ਅਲੱਗੀ ਹੈ। ਗੁਰੂ ਸਾਹਿਬ ਦੀ ਬਾਣੀ ਤਾਂ ਪੂਜਾ ਅਕਾਲ ਕੀ ਕਹਿੰਦੀ ਹੈ। ਗੁਰੂ ਸਾਹਿਬ ਦੀ ਬਾਣੀ ਤਾਂ ਲਿਖਿਆ ਨਹੀਂ ਪੂਜਾ ਮੂਰਤੀ ਦੀ ਕਰੋ, ਪੱਥਰ ਦੀ ਕਰੋ। ਠੀਕ ਹੈ, ਜਿਹਦਾ ਧਰਮ ਕਰਮ ਉਹਨੂੰ ਮੁਬਾਰਕ।